ਮੁੱਲਾਂਪੁਰ ਦਾਖਾ ਵਿੱਚ ਆਏ ਦਿਨ ਫਰੌਤੀਆਂ ਦਾ ਮਾਮਲਾ ਦੇਖਣ ਨੂੰ ਮਿਲ ਰਿਹਾ ਹੈ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ, ਜਦੋਂ ਭੱਠਾ ਮਾਲਕ ਨੂੰ ਦਸ ਲੱਖ ਰੁਪਏ ਫਰੌਤੀ ਦੀ ਮੰਗ ਕੀਤੀ ਗਈ। ਇਹ ਫਰੌਤੀ ਇੰਗਲੈਂਡ ਤੋਂ ਫੋਨ ਕਰਕੇ ਕੀਤੀ ਗਈ, ਜਿਸ ਵਿੱਚ ਪੁਲਿਸ ਨੇ ਦੋ ਮੁਜਰਮਾਂ ਨੂੰ ਨਾਮਜ਼ਦ ਕੀਤਾ ਹੈ। ਆਓ ਗੱਲ ਕਰਦੇ ਹਾਂ ਕੀ ਕਹਿਣਾ ਹੈ ਇਸ ਮੌਕੇ ਤੇ ਪੁਲਿਸ ਅਧਿਕਾਰੀਆਂ ਦਾ।
ਫਰਵਰੀ ਦੋ ਹਜ਼ਾਰ ਚੌਵੀ ਨੂੰ ਮੰਡੀ ਮੁੱਲਾਂਪੁਰ ਦੇ ਵਪਾਰੀ ਨੂੰ ਬਜਰੀਆ ਫੋਨ ਧਮਕੀ ਦੇ ਕੇ ਉਹ ਤੋਂ ਦਸ ਲੱਖ ਰੁਪਏ ਲੈਣ ਦੀ ਫਿਰੌਤੀ ਦਾ ਕੇਸ ਜਿਹੜਾ ਹੈਗਾ ਦਾਖਾ ਪੁਲਿਸ ਦੇ ਸਾਹਮਣੇ ਆਇਆ ਸੀ। ਇਸ ਉਪਰੰਤ ਐਫ ਆਈ ਆਰ ਨੰਬਰ ਚੌਦਾਂ ਡੇਟਡ ਸੱਤ ਫਰਵਰੀ ਦੋ ਹਜ਼ਾਰ ਚੌਵੀ ਰਜਿਸਟਰ ਕੀਤੀ ਗਈ ਤੇ ਐਸ ਐਚ ਓ ਦਾਖਾ ਵੱਲੋਂ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਸਟਾਰਟ ਕੀਤੀ ਗਈ। ਇਸ ਇਨਵੈਸਟੀਗੇਸ਼ਨ ਦੇ ਵਿੱਚ ਐਸ ਐਚ ਓ ਦਾਖਾ ਨੂੰ ਇੰਚਾਰਜ ਸੀ ਆਈ ਏ ਅਤੇ ਇੰਚਾਰਜ ਸਾਈਬਰ ਸੈੱਲ ਦੀ ਟੀਮ ਨੇ ਸਪੋਰਟ ਕੀਤਾ ਤੇ ਡੀ ਐਸ ਪੀ ਦਾਖਾ ਤੇ ਐਸ ਪੀ ਡੀ ਸਾਹਿਬ ਵੱਲੋਂ ਇਹਦੀ ਸੁਪਰਵਿਜ਼ਨ ਜਿਹੜੀ ਸੀਗੀ ਕੇਸ ਦੀ ਕੀਤੀ ਜਾ ਰਹੀ ਸੀ। ਫਾਈਨਲੀ ਆਫਟਰ ਇੱਕ ਮਹੀਨੇ ਤੋਂ ਬਾਅਦ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਇਸ ਐਫ ਆਈ ਆਰ ਦੇ ਵਿੱਚ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਹੈ। ਇਹ ਦੋਸ਼ੀਆਂ ਦੇ ਨਾਂ ਹਨ ਵਿਸ਼ਾਲ ਦੇਵ ਅਤੇ ਰਾਹੁਲ ਦੇਵ। ਇਹ ਦੋਨੋਂ ਭਰਾ ਹਨ ਤੇ ਵਰਿੰਦਰ ਕੁਮਾਰ ਇਹਨਾਂ ਦੇ ਫਾਦਰ ਦਾ ਨਾਂ ਹੈ। ਵਿਸ਼ਾਲ ਦੇਵ ਜੋ ਹੈ ਉਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਰਾਹੁਲ ਦੇਵ ਇਹਦਾ ਭਰਾ ਜੋ ਹੈ ਉਹ ਇੰਗਲੈਂਡ 'ਚ ਰਹਿੰਦਾ ਇਸ ਟਾਈਮ। ਵਿਸ਼ਾਲ ਦੇਵ ਜਿਹੜਾ ਸੀਗਾ ਉਹ ਇਸ ਵਪਾਰੀ ਦੇ ਦਫ਼ਤਰ ਦੇ ਵਿੱਚ ਹੀ ਕੰਮ ਕਰਦਾ ਸੀ ਤੇ ਕਿਸੇ ਰੀਜ਼ਨਸ ਕਰਕੇ ਦੋਹਾਂ ਦੇ ਵਿੱਚ ਡਿਫਰੈਂਸਸ ਆ ਗਏ ਸਨ, ਜਿਸ ਕਾਰਨ ਵਿਸ਼ਾਲ ਦੇਵ ਨੇ ਇਸ ਵਪਾਰੀ ਦਾ ਨੰਬਰ ਆਪਣੇ ਭਰਾ ਰਾਹੁਲ ਦੇਵ ਨੂੰ ਦਿੱਤਾ ਤੇ ਦੋਹਾਂ ਨੇ ਸਕੀਮ ਲਗਾ ਕੇ ਜਿਹੜੀ ਇਹਨਾਂ ਨੂੰ ਥ੍ਰੈਟ ਕਾਲਸ ਕੀਤੀਆਂ ਤੇ ਇਹ ਸਾਰੀ ਆਪਣੀ ਇਨਵੈਸਟੀਗੇਸ਼ਨ ਟੀਮ ਦੀ ਮਦਦ ਦੇ ਨਾਲ ਇਹ ਕੇਸ ਨੂੰ ਕਰੈਕ ਕਰ ਲਿੱਤਾ ਗਿਆ ਤੇ ਵਿਸ਼ਾਲ ਦੇਵ ਜੋ ਹੈ ਉਹਨੂੰ ਅਰੈਸਟ ਕਰ ਲਿੱਤਾ ਗਿਆ। Thank you.